ਜ਼ਿਲ੍ਹਾ ਪੁਲਿਸ ਫਿਰੋਜ਼ਪੁਰ ਨੂੰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਮਿਲੀ ਵੱਡੀ ਸਫਲਤਾ। ਨਸ਼ਾ ਤਸਕਰੀ 'ਚ ਵੱਡੇ ਪੱਧਰ ਤੇ ਸ਼ਾਮਲ ਚਾਰ ਆਰੋਪੀ ਕਾਬੂ। ਬਾਈ ਕਿੱਲੋ ਦੋ ਸੌ ਪਚਾਨਵੇਂ ਗ੍ਰਾਮ ਹੈਰੋਇਨ, ਇੱਕ ਕਾਰ ਆਈ ਟਵੰਟੀ ਅਤੇ ਦੋ ਲੱਖ ਪੰਜ ਹਜ਼ਾਰ ਰੁਪਏ ਡਰੱਗ ਮਨੀ, ਦੋ ਗਲੋਕ ਪਿਸਟਲ, ਦੋ ਮੈਗਜ਼ੀਨ ਅਤੇ ਚਾਰ ਜਿੰਦਾ ਰੌਂਦ ਕੀਤੇ ਗਏ ਬਰਾਮਦ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਨੇਹਦੀਪ ਸ਼ਰਮਾ ਆਈਪੀਐਸ, ਡਿਪਟੀ ਇੰਸਪੈਕਟਰ ਜਨਰਲ ਫਿਰੋਜ਼ਪੁਰ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਪੰਜਾਬ ਸਰਕਾਰ ਤੇ ਮਾਣਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਅੰਦਰ ਨਸ਼ਿਆਂ ਦੇ ਖਾਤਮੇ, ਨਸ਼ਾ ਤਸਕਰ, ਸਮਾਜ ਵਿਰੋਧੀ ਅਨਸਰਾਂ ਅਤੇ ਸ਼ਰਾਰਤੀ ਅਨਸਰਾਂ ਦੀਆਂ ਵਾਰਦਾਤਾਂ ਨੂੰ ਪੂਰੀ ਤਰ੍ਹਾਂ ਠੱਲ੍ਹ ਪਾਉਣ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮੁਹਿੰਮ ਤਹਿਤ ਗੁਰਮੀਤ ਸਿੰਘ, ਇੰਚਾਰਜ ਸੀਆਈਏ ਜੀਰਾ ਦੀ ਇੱਕ ਟੀਮ ਨੂੰ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ, ਜਦੋਂ ਅੰਗਰੇਜ਼ ਸਿੰਘ ਸਮੇਤ ਪੁਲਿਸ ਪਾਰਟੀ ਗਸ਼ਤ ਵਿੱਚ ਚੈਕਿੰਗ ਸ਼ੱਕੀ ਪੁਰਸ਼ਾਂ ਸੰਬੰਧੀ ਰਵਾਨਾ ਇਲਾਕੇ ਵਿੱਚ ਮੌਜੂਦ ਸੀ, ਤਾਂ ਮੁਖਬਰ ਖਾਸ ਦੀ ਇਤਲਾਹ ਦੇ ਆਧਾਰ ਤੇ ਪ੍ਰਤਾਪ ਸਿੰਘ ਪੁੱਤਰ ਸਰਵਣ ਸਿੰਘ ਵਾਸੀ ਕਿਲਚੇ, ਥਾਣਾ ਸਦਰ ਫਿਰੋਜ਼ਪੁਰ, ਜਗਜੀਤ ਸਿੰਘ ਉਰਫ ਜੱਗਾ ਪੁੱਤਰ ਕਰਨੈਲ ਸਿੰਘ ਵਾਸੀ ਅਰਨੀਵਾਲਾ, ਜ਼ਿਲ੍ਹਾ ਫਾਜ਼ਿਲਕਾ, ਮਲੂਕ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਗੰਧੂ ਕਿਲਚਾ, ਥਾਣਾ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ ਅਤੇ ਕਿਰਨਦੀਪ ਸਿੰਘ ਉਰਫ ਦੀਪ ਪੁੱਤਰ ਸੁਰਜੀਤ ਸਿੰਘ ਵਾਸੀ ਸ਼ਹੀਦ ਭਗਤ ਸਿੰਘ ਕਲੋਨੀ, ਮੱਲਾਂ ਵਾਲਾ ਰੋਡ, ਥਾਣਾ ਸਿਟੀ ਫਿਰੋਜ਼ਪੁਰ ਨੂੰ ਨਜ਼ਦੀਕ ਇੱਟਾਂ ਵਾਲਾ ਭੱਠਾ ਦੁਲਚੀਕੇ ਤੋਂ ਦੋ ਕਿੱਲੋ ਸੱਤ ਸੌ ਸਤਾਰਾਂ ਗ੍ਰਾਮ ਹੈਰੋਇਨ, ਚਾਰ ਮੋਬਾਈਲ ਫੋਨ, ਇੱਕ ਕਾਰ ਆਈ ਟਵੰਟੀ ਨੰਬਰੀ ਐਚ ਆਰ ਤੀਹ ਕਿਊ ਬੱਤੀ ਇਕਵੰਜਾ ਰੰਗ ਚਿੱਟਾ ਸਮੇਤ ਕਾਬੂ ਕੀਤਾ ਗਿਆ, ਜਿਨ੍ਹਾਂ ਪਾਸੋਂ ਦੋ ਪਿਸਟਲ ਗਲੌਕ ਸਮੇਤ ਦੋ ਮੈਗਜ਼ੀਨ ਸਮੇਤ ਚਾਰ ਰੌਂਦ, ਜਿੰਦਾ ਰੌਂਦ ਨੌਂ ਐਮ ਐਮ ਵੀ ਬਰਾਮਦ ਹੋਏ। ਜਿਸ ਸੰਬੰਧੀ ਮਾਮਲਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ, ਤਾਂ ਦੌਰਾਨੇ ਤਫਤੀਸ਼ ਪ੍ਰਤਾਪ ਸਿੰਘ ਦੇ ਇੰਕਸ਼ਾਫ ਦੇ ਆਧਾਰ ਤੇ ਉਸ ਦੇ ਘਰ ਦੇ ਨਾਲ ਬਣੀ ਡੰਗਰਾਂ ਵਾਲੀ ਹਵੇਲੀ ਵਿੱਚੋਂ ਉੱਨੀ ਕਿੱਲੋ ਪੰਜ ਸੌ ਅਠੱਤਰ ਗ੍ਰਾਮ ਹੈਰੋਇਨ ਅਤੇ ਦੋ ਲੱਖ ਪੰਜ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਮੁਕੱਦਮੇ ਦੀ ਤਫਤੀਸ਼ ਜਾਰੀ ਹੈ।
ਇਸ ਤਰ੍ਹਾਂ ਕਿ ਐਸਐਸਪੀ ਸਾਹਿਬ ਫਿਰੋਜ਼ਪੁਰ ਦਾ ਭੁਪਿੰਦਰ ਸਿੰਘ, ਇਹਨਾਂ ਦੀ ਟੀਮ, ਖਾਸ ਕਰਕੇ ਗੁਰਮੀਤ ਸਿੰਘ ਸੀਆਈਏ ਜੀਰਾ ਤੋਂ, ਇਹਨਾਂ ਨੇ ਬਹੁਤ ਮਿਹਨਤ ਦੇ ਨਾਲ ਇੱਕ ਮਹੀਨੇ ਦੀ ਮਿਹਨਤ ਤੋਂ ਬਾਅਦ ਇਸ ਆਪਰੇਸ਼ਨ ਨੂੰ ਸਫਲ ਕੀਤਾ ਹੈ।
ਬਹੁਤ ਵੀ ਪਿੱਛੇ ਹੱਥ।
ਸ਼ੁਰੂਆਤੀ ਇਹ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ, ਇਹ ਪਹਿਲਾਂ ਬਵੰਜਾ ਨੰਬਰ ਐਫਆਈਆਰ ਰਜਿਸਟਰ ਕੀਤੀ ਗਈ ਸੀਗੀ ਪੁਲਿਸ ਸਟੇਸ਼ਨ ਸਦਰ ਫਿਰੋਜ਼ਪੁਰ ਦੇ ਵਿੱਚ, ਜਿਹਦੇ ਵਿੱਚ ਦੋ ਕਿੱਲੋ ਸੱਤ ਸੌ ਸਤਾਰਾਂ ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਸੀਗੀ ਔਰ ਚਾਰ ਵਿਅਕਤੀ ਇਹ 'ਚ ਅਰੈਸਟ ਕੀਤੇ ਸੀਗੇ, ਪ੍ਰਤਾਪ, ਜਗਜੀਤ, ਮਲੂਕ ਤੇ ਕਿਰਨਦੀਪ। ਤਿੰਨ ਤਾਂ ਫਿਰੋਜ਼ਪੁਰ ਦੇ ਏਰੀਆ ਚੋਂ ਨੇ, ਇੱਕ ਫਾਜ਼ਿਲਕਾ ਏਰੀਆ ਤੋਂ ਅਰਨੀਵਾਲਾ ਤੋਂ ਨੇ ਜਿਹੜਾ ਇੱਕ ਆਦਮੀ ਹੈ ਜਗਜੀਤ। ਇਹਨਾਂ ਦੀ ਰਿਕਵਰੀ ਤੋਂ ਬਾਅਦ ਜਦੋਂ ਫਰਦਰ ਇਨਵੈਸਟੀਗੇਸ਼ਨ ਕੀਤੀ ਗਈ ਹੈ, ਤਾਂ ਉਸ ਦੇ ਦੌਰਾਨ ਜਿਹੜਾ ਪ੍ਰਤਾਪ ਹੈ, ਪ੍ਰਤਾਪ ਕਿਲਚਿਆਂ ਦਾ ਰਹਿਣ ਵਾਲਾ ਹੈ, ਉਸ ਦੇ ਕੋਲੋਂ ਉੱਨੀ ਕਿੱਲੋ ਪੰਜ ਸੌ ਸੱਤਰ ਗ੍ਰਾਮ ਹੈਰੋਇਨ ਹੋਰ ਰਿਕਵਰ ਕੀਤੀ ਗਈ ਹੈ। ਇਹ ਟੋਟਲ ਜਿਹੜੀ ਹੈ ਲਗਭਗ ਸਾਢੇ ਬਾਈ ਕਿੱਲੋ ਹੈਰੋਇਨ ਇਸ ਗਰੁੱਪ ਕੋਲੋਂ ਰਿਕਵਰ ਕੀਤੀ ਗਈ ਹੈ ਔਰ ਇਹਨਾਂ ਦਾ ਪੁਰਾਣਾ ਰਿਕਾਰਡ ਵੀ ਹੈ। ਮਲੂਕ ਜਿਹੜਾ ਕਿ ਮਮਦੋਟ ਏਰੀਆ ਦਾ ਰਹਿਣ ਵਾਲਾ ਹੈ, ਇਹ ਤੇ ਪਹਿਲਾਂ ਗਿਆਰਾਂ ਕਿੱਲੋ ਹੈਰੋਇਨ ਦਾ ਪਹਿਲਾਂ ਵੀ ਪਰਚਾ ਹੈਗਾ। ਬਾਕੀ ਅਸੀਂ ਉਹ ਵੈਰੀਫਾਈ ਕਰ ਰਹੇ ਹਾਂ, ਇਹਨਾਂ ਦੇ ਐਂਟੀਸੀਡੈਂਟਸ, ਇਹਨਾਂ ਦੇ ਕ੍ਰਾਈਮ ਰਿਕਾਰਡ ਦੇਖ ਰਹੇ ਹਾਂ। ਇਹਦੇ ਵਿੱਚ ਅਹ, ਜਦੋਂ ਜਿਹੜੀ ਫਰਦਰ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਰਿਕਵਰੀ ਹੋਈ ਹੈ, ਉਹਦੇ ਵਿੱਚ ਬੀਐਸਐਫ ਦੇ ਨੜਿੰਨਵੇਂ ਬਟਾਲੀਅਨ ਜਿਹੜੀ, ਉਹਨਾਂ ਨੇ ਸਾਡੇ ਨਾਲ ਬਹੁਤ ਸਹਿਯੋਗ ਕੀਤਾ ਔਰ ਹਮੇਸ਼ਾ ਹੀ ਬੀਐਸਐਫ ਦੇ ਨਾਲ ਸਾਡਾ ਬੜਾ ਵਧੀਆ ਸਹਿਯੋਗ ਰਿਹਾ ਔਰ ਅੱਗੇ ਤੋਂ ਵੀ ਰਹੇਗਾ। ਅੱਜ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਵੀ ਅਸੀਂ ਸਾਥ ਚੱਲ ਰਹੇ ਹਾਂ। ਇਸ ਤੋਂ ਇਲਾਵਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਕੰਪੇਨ ਚੱਲ ਰਹੀ ਹੈ, ਇਹ ਵੀ ਉਹਦਾ ਹੀ ਪਾਰਟ ਸੀਗਾ। ਉਸ ਦੇ ਮੋਟੋ ਦੇ ਅੰਦਰ ਹੀ ਅਸੀਂ ਸਾਰਾ ਕੰਮ ਕਰ ਰਹੇ ਸੀਗੇ ਔਰ ਇਹਦੇ ਵਿੱਚ ਜਿਹੜਾ ਅਸੀਂ ਟੋਟਲ ਇਸ ਵੇਲੇ ਤੱਕ ਫਿਰੋਜ਼ਪੁਰ ਦੇ ਵਿੱਚ ਐਸਐਸਪੀ ਸਾਹਿਬ ਦੀ ਨਿਗਰਾਨੀ 'ਚ ਤਿੰਨ ਸੌ ਅੱਠ ਕਿੱਲੋ ਹੈਰੋਇਨ ਰਿਕਵਰ ਕਰ ਚੁੱਕੇ ਹਾਂ ਔਰ ਸਾਨੂੰ ਉਮੀਦ ਹੈ ਕਿ ਵੀ ਅਸੀਂ ਫਰਦਰ ਵੀ ਇਸ ਤਫਤੀਸ਼ ਦੇ ਵਿੱਚ ਵੀ ਤੇ ਹੋਰਨਾਂ ਇਨਫੋਰਮੇਸ਼ਨ ਤੇ ਵੀ ਕੰਮ ਕਰਕੇ ਵਧੀਆ ਕੰਮ ਕੀਤਾ ਜਾਵੇਗਾ। ਤੁਹਾਡਾ ਕੋਈ ਸਵਾਲ ਹੈ ਤਾਂ?